ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ। ਪਿੰਡ ਦੋਸਤੋ ਇਹ ਵਾੜਾ ਭਾਈ ਕਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਬੋਦਕੀ ਦੇ ਹੈ। ਜਿਹੜੇ ਘਰ ਚੋਂ ਦੋਸਤੋ ਅੱਜ ਇਹ ਵੀਡੀਓ ਤੁਹਾਨੂੰ ਕਵਰ ਕਰਕੇ ਦਿਖਾਈ ਹੈ। ਵੈਸੇ ਇਸ ਘਰ ਦੇ ਵਿੱਚ ਕਾਫੀ ਟਾਈਮ ਹੋ ਗਿਆ ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਪਸ਼ੂ ਇੱਥੇ ਦੋਸਤੋ ਰੂਟੀਨ 'ਚ ਹੀ ਹੁੰਦੇ ਆ ਤੇ ਆਪਣੀ ਇਸ ਘਰ ਦੇ ਵਿੱਚੋਂ ਇਹ ਪਹਿਲੀ ਵੀਡੀਓ ਹੋਊਗੀ। ਅੱਜ ਦੋ ਨਗ ਦੋਸਤੋ ਇਸ ਘਰ ਦੇ ਵਿੱਚੋਂ ਬਹੁਤ ਕਮਾਲ ਦੇ ਤੁਹਾਨੂੰ ਕਵਰ ਕਰਕੇ ਦਿਖਾਏ ਆ, ਜਿਹਦੇ ਵਿੱਚ ਇੱਕ ਵੱਡੀ ਕੱਟੀ ਦੋਸਤੋ ਦਿਖਾਈ ਆ ਤੁਹਾਨੂੰ ਨੀਲੀ ਰਾਵੀ ਨਸਲ ਦੇ ਵਿੱਚ, ਉਮਰੋਂ ਅੱਠ ਨੌਂ ਮਹੀਨੇ ਬਾਈ ਦੱਸਦਾ ਵੈਸੇ ਥਣਾ ਥੁਣਾ ਦੀ ਤੇ ਸੀਲ ਸਾਊ ਹੈ ਇਹ ਕੱਟੀ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਰੇਟ ਬਾਈ ਨੇ ਰੱਖਿਆ ਫੋਨ ਦੇ ਉੱਤੇ। ਵੈਸੇ ਮਦਰ ਮਿਲਕ ਵੀ ਕਾਫੀ ਚੰਗਾ, ਅਠਾਰਾਂ ਉੱਨੀ ਲੀਟਰ ਬਾਈ ਦੱਸਦਾ ਵੀ ਇਹਦੀ ਮਾਂ ਦਾ ਦੁੱਧ ਹੈ। ਬਾਕੀ ਤੁਹਾਨੂੰ ਪਸੰਦ ਆਊਗੀ। ਇਸ ਤੋਂ ਇਲਾਵਾ ਇੱਕ ਛੋਟੀ ਉਮਰ ਦੀ ਕੱਟੀ ਦੋਸਤੋ ਦਿਖਾਈ ਹੈ, ਬਾਈ ਪੰਜ ਕੁ ਮਹੀਨੇ ਉਮਰ ਦੱਸਦਾ ਹੈ, ਬੂਰੀ ਹੈ ਨੀਲੀ ਰਾਵੀ ਨਸਲ ਦੇ ਵਿੱਚ ਤੇ ਮਾਰਕਿੰਗ ਇਸ ਕੱਟੀ ਦੇ ਵੀ ਦੋਸਤੋ ਪ੍ਰੋਪਰ ਸਾਰੀ ਹੋਊਗੀ। ਥਣ ਵਧੀਆ ਚਾਰ ਨਿਖੜਵੇ ਹੋਣਗੇ। ਰੇਟ ਦੋਵੇਂ ਨਗਾਂ ਦਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਵੇ ਉਹਦੀ ਤਸੱਲੀ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਹੈ।